ਵਾਰਡ ਨੰਬਰ ਤੁਹਾਨੂੰ ਇਹ ਮੌਕਾ ਮਿਲਿਆ ਸੇਵਾ ਦਾ, ਕੀ ਕੀ ਕਹਿਣਾ ਚਾਹੋਗੇ? ਕਿਹੜਾ?
ਡਾਵਰ ਸਾਹਿਬ ਨੇ ਇੱਕ ਨਵਾਂ ਚਿਹਰਾ ਭੇਜਿਆ ਜੀ, ਤੁਹਾਡਾ ਚਹੇਤਾ ਪਾਰੁਲ ਮਲੋਤਰਾ। ਪੁਰਾਣੀ ਰਾਜਨੀਤਿਕ ਪਾਰਟੀਆਂ ਤੋਂ ਉੱਠ ਕੇ ਇੱਕ ਵਾਰੀ ਪਾਰੁਲ ਮਲਹੋਤਰੇ ਨੂੰ ਆਸ਼ੀਰਵਾਦ ਦਾ ਮੌਕਾ ਦਿਓ। ਕੰਮ ਚਾਹੁੰਦੇ ਤਾਂ ਤਾਂ ਹੋਵਾਂਗੇ ਨਾ ਜੀ, ਜੇ ਕੰਮ ਹੋਏ ਹੋਣਗੇ। ਕੰਮ ਹੋਏ ਨਹੀਂ ਜੀ ਕੋਈ, ਚਾਹਾਂਗੇ ਤਾਂ ਤਾਂ ਨਾ ਜੀ ਹੋਏ।
ਆਮ ਪਾਰਟ ਹਾਂ, ਸਰਕਾਰ ਤਾਂ ਕਹਿੰਦੀ ਬੜੇ।
ਟਿਊਬਵੈੱਲਾਂ ਦੇ ਉਦਘਾਟਨ ਕਰਕੇ ਕੀ ਕਰੋਗੇ? ਟਿਊਬਵੈੱਲ ਹਲੇ ਜਿਹੜੇ ਲੱਗੇ ਹੋਏ ਉਹ ਨਹੀਂ ਚੱਲਦੇ ਪਏ ਜੀ। ਹਲੇ ਤਾਂ ਮੈਂ ਕੱਲ੍ਹ ਹਲੇ ਨਵਾਂ ਇੱਕ ਟਿਊਬਵੈੱਲ ਚਲਵਾ ਕੇ ਆਇਆ ਜੀ, ਪੁਰਾਣੇ ਬਾਜ਼ਾਰ ਦੀ ਬੈਕ ਸਾਈਡ 'ਤੇ ਸੋਨੀਆ ਮੰਦਰ ਕੋਲ ਜੀ।
ਤੁਹਾਨੂੰ ਮੌਕਾ ਮਿਲਦਾ ਪਾਰਟੀ ਵੱਲੋਂ ਵੀ ਸੇਵਾ ਕਰਨ ਦਾ, ਇਲਾਕਾ ਵਾਸੀਆਂ ਵੱਲੋਂ ਮੌਕਾ ਮਿਲਦਾ, ਕੀ ਕੰਮ ਕੀਤੇ ਜਾਊਗੇ ਲੋਕਾਂ ਨੂੰ?
ਵਾਰਡ ਨੰਬਰ ਤਿਰਾਸੀ ਦੇ ਵਿੱਚ ਛੇ ਛੇ ਇੰਚੀ ਪਾਈਪਾਂ ਪਈਆਂ ਜਦੋਂ ਰਿਹਾਇਸ਼ਾਂ ਹੁੰਦੀਆਂ ਸੀਗੀਆਂ, ਅਤੇ ਅੱਜ ਸਾਰਾ ਇਹ ਇੰਡਸਟਰੀ ਏਰੀਆ ਬਣ ਗਿਆ, ਇੰਨੀ ਇੰਨੀ ਲੇਬਰ ਹੋ ਚੁੱਕੀ ਹੈ, ਪਾਈਪਾਂ ਹਾਲੇ ਵੀ ਛੇ ਇੰਚੀ ਹੈ ਜੀ। ਗਟਰ ਬੰਦ ਪਏ ਹੈ ਜੀ, ਸਮਰਸੀਬਲ ਬੰਦ ਪਏ ਹੈ। ਅੱਜ ਪੁਰਾਣੇ ਬਾਜ਼ਾਰ ਦੇ ਵਿੱਚ ਚਾਰ ਦਿਨ ਹੋ ਗਏ ਲੋਕਾਂ ਦੇ ਘਰਾਂ 'ਚ ਪਾਣੀ ਨਹੀਂ ਮਿਲਿਆ ਜੀ, ਚਾਰ ਦਿਨ ਹੋ ਗਏ। ਤੁਸੀਂ ਕਹਿੰਦੇ ਹੋ ਜੀ ਸਰਕਾਰਾਂ ਨੇ ਬੜੇ ਕੰਮ ਕੀਤੇ ਹੈ।
ਨਵਾਂ ਚਿਹਰਾ।
ਫਿਰ ਕੀ ਹੋ ਗਿਆ ਜੀ? ਨਵੇਂ ਚਿਹਰੇ ਨੂੰ ਤਾਂ ਲੋਕੀ ਵੱਧ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਜੀ। ਪੁਰਾਣਿਆਂ ਦਾ ਹਾਲ ਤਾਂ ਦੇਖ ਹੀ ਲਿਆ ਤੁਸੀਂ। ਲੇਡੀਜ਼ ਨੂੰ ਮੌਕਾ ਮਿਲ ਰਿਹਾ ਜੀ ਅੱਗੇ ਆਉਣ ਦਾ, ਅਤੇ ਲੇਡੀਜ਼ ਵੀ ਇੱਛੁਕ ਨੇ ਵਾਰਡ ਦੇ ਵਿੱਚ ਸੇਵਾ ਕਰਨ ਦੇ, ਜ਼ਰੂਰ ਆਉਣਗੇ ਜੀ। ਉਹ ਤਾਂ ਬਾਹਰ, ਉਹ ਤਾਂ ਆਪ ਚਾਹੁੰਦੇ ਨੇ ਜੀ ਵਾਰਡ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ ਸਾਨੂੰ ਫੋਨ।
ਮੋਨਿਕਾ ਮਲਹੋਤਰਾ ਜੀ ਦੀ ਤੁਸੀਂ ਤੁਹਾਨੂੰ ਚਿਹਰਾ ਦਿਖਾ ਰਹੇ, ਜਿਹੜਾ ਆਉਣ ਵਾਲਾ ਚਿਹਰਾ ਕੌਂਸਲਰ ਦੇ ਵਿੱਚ ਕਾਂਗਰਸ ਵੱਲੋਂ। ਤੁਹਾਡੇ ਕੌਂਸਲਰ ਸਾਹਿਬ ਸੀ, ਤੁਹਾਡੀ ਪਾਰਟੀ ਦੇ ਛੱਡ ਕੇ ਆਮ ਪਾਰਟੀ ਵਿੱਚ ਗਏ ਆ, ਕੀ ਲੱਗਦਾ ਵੀ ਉਹ ਦਾਅਵੇਦਾਰ ਦੁਬਾਰਾ ਬਣਨ ਦੇ ਲਾਇਕ ਲੋਕੀ ਪਸੰਦ ਕਰੂ?
ਸਾਡੇ ਸਾਹਮਣੇ ਤਾਂ ਕੋਈ ਵੀ ਆ ਜਾਵੇ ਜੀ, ਅਸੀਂ ਤਾਂ ਵਾਰਡ ਦੀ ਸੇਵਾ ਕਰਨ ਦੇ ਹੱਕਦਾਰ ਹਾਂ।
ਦੋਸਤੋ, ਮੈਂ ਹਾਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਅਸੀਂ ਗੱਲ ਕਰਾਂਗੇ ਕਾਂਗਰਸ ਵੱਲੋਂ ਅੱਜ ਇੱਕ ਨਵਾਂ ਚਿਹਰਾ ਦੇਖਣ ਨੂੰ ਮਿਲੂਗਾ ਤੁਹਾਨੂੰ। ਚਿਹਰੇ ਦੇ ਵਿੱਚ ਨਵੇਂ ਨਵੇਂ ਚਿਹਰੇ ਹਰ ਪਾਰਟੀ ਵੱਲੋਂ ਕੀਤੇ ਜਾ ਰਹੇ ਆ, ਪਰ ਕਾਂਗਰਸ ਵੱਲੋਂ ਮਲਹੋਤਰਾ ਸਾਹਿਬ ਸਾਡੇ ਨਾਲ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਵਾਰਡ ਨੰਬਰ ਕਿੰਨਾ ਪੈਂਦਾ ਤਾਂ ਕੀ ਲੋਕਾਂ ਵਾਸਤੇ ਨਵਾਂ ਚਿਹਰਾ ਦਿਖਾਉਣ ਜਾ ਰਹੇ ਤੁਹਾਨੂੰ ਮਲਹੋਤਰਾ ਸਾਹਿਬ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਜੀ। ਫਾਸਟ ਨਿਊਜ਼ ਚੈਨਲ ਦੇ ਸਾਰੇ ਹੀ ਚਹੇਤਿਆਂ ਨੂੰ ਮੇਰੀ ਰਾਮ ਰਾਮ ਜੀ। ਮੈਂ ਪਾਰੁਲ ਮਲੋਤਰਾ, ਵਾਰਡ ਨੰਬਰ ਤਿਰਾਸੀ ਤੋਂ ਕਾਂਗਰਸ ਪਾਰਟੀ ਦਾ ਚੁਣਿਆ ਗਿਆ ਨੁਮਾਇੰਦਾ ਜੀ।
ਕੀ ਕਿੱਦਾਂ ਦਾ ਵਾਰਡ ਨੰਬਰ ਤੁਹਾਨੂੰ ਇਹ ਮੌਕਾ ਮਿਲਿਆ ਸੇਵਾ ਦਾ, ਕੀ ਕੀ ਕਹਿਣਾ ਚਾਹੋਗੇ? ਕਿਹੜਾ?
ਬਾ ਵਾਰਡ ਨੰਬਰ ਤਿਰਾਸੀ ਦੇ ਸਾਰੇ ਹੀ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਜੀ, ਤੁਹਾਡੇ ਲਈ ਡਾਵਰ ਸਾਹਿਬ ਨੇ ਇੱਕ ਨਵਾਂ ਚਿਹਰਾ ਭੇਜਿਆ ਜੀ, ਤੁਹਾਡਾ ਚਹੇਤਾ ਪਾਰੁਲ ਮਲੋਤਰਾ। ਪੁਰਾਣੀ ਰਾਜਨੀਤਿਕ ਪਾਰਟੀਆਂ ਤੋਂ ਉੱਠ ਕੇ ਇੱਕ ਵਾਰੀ ਪਾਰੁਲ ਮਲਹੋਤਰੇ ਨੂੰ ਆਸ਼ੀਰਵਾਦ ਦਾ ਮੌਕਾ ਦਿਓ, ਸੇਵਾ ਕਰਨ ਦਾ ਮੌਕਾ ਦਿਓ ਜੀ, ਤਾਂ ਕਿ ਮੈਂ ਤੁਹਾਡੇ ਮੁਹੱਲੇ ਦੀ ਨੁਹਾਰ, ਸੀਵਰੇਜ, ਗਟਰ, ਲਾਈਟਾਂ, ਸਮਰਸੀਬਲ ਸਭ ਦੀ ਨੁਹਾਰ ਬਦਲ ਸਕਾਂ ਜੀ। ਮੈਨੂੰ ਅਤੇ ਮੇਰੀ ਵਾਈਫ ਨੂੰ ਨਾਲ ਮੌਕਾ ਦਿੱਤਾ ਗਿਆ ਜੀ।
ਕਿੱਦਾਂ ਦੇ ਕੰਮ ਅ, ਲੋਕੀ ਤੁਸੀਂ ਚਾਹੁੰਦੇ ਹੋਣੇ ਚਾਹੀਦੇ ਇਲਾਕੇ ਦੇ ਵਿੱਚ?
ਕੰਮ ਚਾਹੁੰਦੇ ਤਾਂ ਤਾਂ ਹੋਵਾਂਗੇ ਨਾ ਜੀ ਜੇ ਕੰਮ ਹੋਏ ਹੋਣਗੇ। ਕੰਮ ਹੋਏ ਨਹੀਂ ਜੀ ਕੋਈ, ਚਾਹਾਂਗੇ ਤਾਂ ਤਾਂ ਨਾ ਜੀ ਹੋਏ।
ਆਮ ਪਾਰਟ ਅ, ਸਰਕਾਰ ਤੋਂ ਕਹਿੰਦੀ ਬੜੇ ਟਿਊਬਵੈੱਲ ਦੇ ਉਦਘਾਟਨ ਹੋ ਰਹੇ ਆ।
ਉਹ ਢਾਈ ਸਾਲ ਹੋ ਗਏ ਜੀ ਸਰਕਾਰ ਨੂੰ, ਟਿਊਬਵੈੱਲਾਂ ਦੇ ਉਦਘਾਟਨ ਕਰਕੇ ਕੀ ਕਰੋਗੇ? ਟਿਊਬਵੈੱਲ ਹਾਲੇ ਜਿਹੜੇ ਲੱਗੇ ਹੋਏ ਉਹ ਨਹੀਂ ਚੱਲਦੇ ਪਏ ਜੀ। ਹਾਲੇ ਤਾਂ ਮੈਂ ਕੱਲ੍ਹ ਹਾਲੇ ਨਵਾਂ ਇੱਕ ਟਿਊਬਵੈੱਲ ਚਲਵਾ ਕੇ ਆਇਆ ਜੀ ਪੁਰਾਣੇ ਬਾਜ਼ਾਰ ਦੀ ਬੈਕ ਸਾਈਡ 'ਤੇ ਸੋਨੀਆ ਮੰਦਰ ਕੋਲ ਜੀ। ਸਰਕਾਰ ਤਾਂ ਕਹਿ ਰਹੀ ਟਿਊਬਵੈੱਲ ਰੋਜ਼ ਲੱਗ ਰਹੇ, ਉਹ ਜਿਹੜੇ ਲੱਗੇ ਹੋਏ ਟਿਊਬਵੈੱਲ ਆ ਉਹਨਾਂ ਨੂੰ ਤਾਂ ਚਲਾ ਲਓ ਜੀ ਇੱਕ ਵਾਰੀ ਪਹਿਲਾਂ। ਲੱਗੇ ਹੋਏ ਟਿਊਬਵੈੱਲ ਤੁਹਾਡੇ ਕੋਲ ਚੱਲ ਨਹੀਂ ਰਹੇ, ਨਵੇਂ ਲਾ ਲਾ ਕੇ ਕੀ ਕਰੋਗੇ ਜੀ?
ਤੁਹਾਨੂੰ ਮੌਕਾ ਮਿਲਦਾ ਪਾਰਟੀ ਵੱਲੋਂ ਵੀ ਸੇਵਾ ਕਰਨ ਦਾ, ਇਲਾਕਾ ਵਾਸੀਆਂ ਵੱਲੋਂ ਮੌਕਾ ਮਿਲਦਾ, ਕੀ ਕੰਮ ਕੀਤੇ ਜਾਊਗੇ ਲੋਕਾਂ ਨੂੰ ਦੱਸੋ?
ਲੋਕਾਂ ਲਈ ਪਹਿਲਾਂ ਤਾਂ ਕੰਮ ਕੀਤੇ ਜਾਣਗੇ ਜੀ ਸੜਕਾਂ ਦਾ। ਅੱਜ ਤੋਂ ਦਸ ਸਾਲ ਪਿੱਛੇ ਚੱਲ ਜਾਓ ਜੀ, ਬਾਰਾਂ ਸਾਲ ਪਿੱਛੇ, ਛੇ ਛੇ ਇੰਚੀ ਪਾਈਪਾਂ ਪਈਆਂ ਹੋਈਆਂ ਜੀ ਬਾਜਵਾ ਨਗਰ ਗਲੀਆਂ ਦੇ ਵਿੱਚ। ਵਾਰਡ ਨੰਬਰ ਤਿਰਾਸੀ ਦੇ ਵਿੱਚ ਛੇ ਛੇ ਇੰਚੀ ਪਾਈਪਾਂ ਪਈਆਂ ਜਦੋਂ ਰਿਹਾਇਸ਼ਾਂ ਹੁੰਦੀਆਂ ਸੀਗੀਆਂ, ਅਤੇ ਅੱਜ ਸਾਰਾ ਇਹ ਇੰਡਸਟਰੀ ਏਰੀਆ ਬਣ ਗਿਆ, ਇੰਨੀ ਇੰਨੀ ਲੇਬਰ ਹੋ ਚੁੱਕੀ ਹੈ, ਪਾਈਪਾਂ ਹਾਲੇ ਵੀ ਛੇ ਇੰਚੀ ਹੈ ਜੀ। ਪਾਣੀ ਲੋਕਾਂ ਦੇ ਘਰੇ ਐਡਾ ਬੈਕ ਮਾਰ ਰਿਹਾ ਜੀ, ਗਟਰ ਬੰਦ ਪਏ ਹੈ ਜੀ, ਸਮਰਸੀਬਲ ਬੰਦ ਪਏ ਹੈ। ਅੱਜ ਪੁਰਾਣੇ ਬਾਜ਼ਾਰ ਦੇ ਵਿੱਚ ਚਾਰ ਦਿਨ ਹੋ ਗਏ ਲੋਕਾਂ ਦੇ ਘਰਾਂ 'ਚ ਪਾਣੀ ਨਹੀਂ ਮਿਲਿਆ ਜੀ, ਚਾਰ ਦਿਨ ਹੋ ਗਏ। ਤੁਸੀਂ ਕਹਿੰਦੇ ਹੋ ਜੀ ਸਰਕਾਰਾਂ ਨੇ ਬੜੇ ਕੰਮ ਕੀਤੇ ਹੈ ਜੀ, ਮੈਨੂੰ ਤਾਂ ਨਜ਼ਰ ਨਹੀਂ ਆ ਰਹੇ ਜੀ। ਇਹ ਤਾਂ ਹਾਲੇ ਸਾਡਾ ਵਾਰਡ ਹੈ, ਇਹ ਵਾਰਡ ਹੈ ਜੀ ਛੋਟਾ ਜਿਹਾ, ਇਹਦੇ ਵਿੱਚ ਤੁਸੀਂ ਕਹਿੰਦੇ ਹੋ ਕੰਮ ਕੀਤੇ ਆ, ਇਹ ਤਾਂ ਬਹੁਤ ਵੱਡਾ ਵਾਰਡ ਹੈ
ਤੁਹਾਨੂੰ ਵੋਟ ਕਿਉਂ ਪਾਊਗੇ ਲੋਕੀ?
ਜੀ। ਆਪਾਂ ਲੋਕਾਂ 'ਤੇ ਭਰੋਸਾ ਜਤਾਵਾਂਗੇ ਜੀ।
ਨਵਾਂ ਚਿਹਰਾ।
ਫਿਰ ਕੀ ਹੋ ਗਿਆ ਜੀ, ਨਵੇਂ ਚਿਹਰੇ ਨੂੰ ਤਾਂ ਲੋਕੀ ਵੱਧ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਜੀ। ਪੁਰਾਣਿਆਂ ਦਾ ਹਾਲ ਤਾਂ ਦੇਖ ਹੀ ਲਿਆ ਤੁਸੀਂ, ਅਤੇ ਹੁਣ ਨਵੇਂ ਨੂੰ ਹੀ ਦੇਣਗੇ ਨਾ ਜੀ ਮੌਕਾ ਲੋਕੀ ਤਾਂ।
ਲੋਕਾਂ ਦੀ ਪਬਲਿਕ ਵਿੱਚ ਜਾਂਦੇ ਹੋ, ਕਿੱਦਾਂ ਪਿਆਰ ਮਿਲਦਾ ਦੇਖੋ?
ਬਹੁਤ ਬਹੁਤ ਪਿਆਰ ਮਿਲ ਰਿਹਾ ਜੀ ਲੋਕਾਂ ਦਾ, ਬਹੁਤ ਪਿਆਰ ਮਿਲ ਰਿਹਾ। ਹਰ ਬੰਦਾ ਨਵੇਂ ਚਿਹਰੇ ਨੂੰ, ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਆ ਜੀ। ਮੇਰੇ ਪਿਆਰ ਮੁਹੱਲੇ ਵਾਲੇ ਬਹੁਤ ਪਿਆਰ ਜਤਾ ਰਹੇ ਜੀ ਮੇਰੇ ਨਾਲ ਤਾਂ ਜੀ।
ਅੱਛਾ, ਕੀ ਲੱਗਦਾ ਵੀ ਇਲਾਕੇ ਦੇ ਦਾਅਵੇਦਾਰ ਬਹੁਤ ਹੋ ਚੁੱਕੇ ਇਸ ਟਾਈਮ ਤੁਹਾਡੇ ਇਲਾਕੇ ਦੇ? ਕੋਈ ਕਹਿੰਦਾ ਮੈਂ ਖੜਨਾ, ਮੈਂ ਆਪਣੇ ਹੱਥ ਜੋੜਦਾ, ਮੈਂ ਸੇਵਾਦਾਰ। ਕੀ ਲੋਕਾਂ ਨੂੰ ਕੀ ਲੱਗਦਾ ਵੀ ਇਹ ਪੋਸਟਰ ਵਾਲੇ ਸੇਵਾਦਾਰ ਬਣੋਗੇ ਜਾਂ ਦੂਜੇ?
ਭਾਅ ਜੀ, ਜੇ ਸੇਵਾਦਾਰ ਬਣਨਾ ਹੁੰਦਾ ਤਾਂ ਕਦੋਂ ਦੇ ਬਣ ਕੇ ਉਹਨਾਂ ਜਾਂਦੇ।
ਇੱਕ ਪਾਰਟੀ ਦੇ ਚਾਰ ਚਾਰ ਬੰਦੇ ਖੜ ਰਹੇ, ਲੱਗਦਾ ਨਹੀਂ ਆਮ ਪਾਰਟੀ?
ਚਾਰ ਚਾਰ ਬੰਦੇ ਖੜ੍ਹ ਖੜ੍ਹ ਤਾਂ ਰਹੇ ਆ ਜੀ, ਸੇਵਾ ਕਰਨ ਵਾਲਾ ਤਾਂ ਇੱਕ ਵੀ ਨਹੀਂ ਹੈਗਾ ਵਿੱਚੋਂ। ਖੜ੍ਹਨ ਵਾਲੇ ਤਾਂ ਚਾਰ ਨੇ, ਪਰ ਲੈ ਇੱਕ ਵਾਰੀ ਬਾਹਰ ਆ ਕੇ ਮੁਹੱਲੇ ਬਾਰੇ ਸੋਚੋ ਤਾਂ ਸਹੀ, ਕਰਨਾ ਕੀ ਹੈ। ਚਾਰ ਚਾਰ ਲੋਕ ਭਰ ਰਹੇ ਆ, ਫਾਰਮ ਭਰ ਰਹੇ ਆ, ਚਾਰਾਂ 'ਚੋਂ ਇੱਕ ਨਹੀਂ ਨਜ਼ਰ ਆਇਆ। ਅੱਜ ਸਾਢੇ ਸੱਤ ਸਾਲ ਹੋ ਗਏ, ਜਿਹੜੇ ਜਿੱਤੇ ਹੋਏ ਉਮੀਦਵਾਰ ਉਹ ਨਹੀਂ ਨਜ਼ਰ ਆਏ, ਚਾਰ ਚਾਰ ਬੰਦੇ ਫਾਰਮ ਭਰਨ ਵਾਲੇ ਕਿੱਥੋਂ ਨਜ਼ਰ ਆਉਣਗੇ ਜੀ?
ਚਲੋ, ਤੁਹਾਡੀ ਵਾਈਫ ਖੜ ਰਹੀ ਹੈ, ਲੇਡੀਜ਼ ਵਾਰਡ ਹੈ, ਮੈਂ ਸੁਣਨ ਦੇ ਵਿੱਚ ਉਹ ਲੇਡੀਜ਼ ਵਾਰਡ ਹੈ। ਕੀ ਘਰੋਂ ਜਿਹੜੇ ਖਾਣਾ ਪਕਾਉਣ ਵਾਲੇ ਬਾਹਰ ਨਿਕਲੂਗੇ, ਕੀ ਉਹਨਾਂ ਨੂੰ ਰਾਜਨੀਤੀ ਕਰ ਲੋਗੇ?
ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ ਜੀ।
ਹਾਂ, ਕਿ
ਤੁਸੀਂ ਦੇਖ ਰਹੇ ਹੋ ਅੱਜ ਲੇਡੀਜ਼ ਨੂੰ ਮੌਕਾ ਮਿਲ ਰਿਹਾ ਜੀ ਅੱਗੇ ਆਉਣ ਦਾ, ਅਤੇ ਲੇਡੀਜ਼ ਵੀ ਇੱਛੁਕ ਨੇ ਵਾਰਡ ਦੇ ਵਿੱਚ ਸੇਵਾ ਕਰਨ ਦੇ, ਜ਼ਰੂਰ ਆਉਣਗੇ ਜੀ। ਉਹ ਤਾਂ ਬਾਹਰ, ਉਹ ਤਾਂ ਆਪ ਚਾਹੁੰਦੇ ਨੇ ਜੀ ਵਾਰਡ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ ਸਾਨੂੰ ਫੋਨ ਕਰੋ ਜੀ, ਆਪਾਂ ਸਪੈਸ਼ਲ ਨੰਬਰ ਲਿਖਾਇਆ ਹੋਇਆ ਜੀ। ਇਹ ਸਾਡਾ ਕੋਈ ਆਫਿਸ ਦਾ ਨੰਬਰ ਨਹੀਂ ਹੈਗਾ ਜੀ ਜਿਹੜੇ ਲੋਕੀ ਚੱਕਣਗੇ, ਇਹ ਸਾਡਾ ਪਰਸਨਲ ਨੰਬਰ ਹੈ ਜੀ। ਇਹ 'ਤੇ ਫੋਨ ਕਰੋ, ਤੁਹਾਡਾ ਮਿੰਟ ਤੋਂ ਪਹਿਲਾਂ ਕੰਮ ਹੋਏਗਾ, ਨਹੀਂ ਹੋਏਗਾ ਉਸ ਤੋਂ ਬਾਅਦ ਸਾਨੂੰ ਅਗਲੀ ਵਾਰ ਨਾ ਮੌਕਾ ਦੇਣਾ ਭਾਵੇਂ।
ਉਹਨਾਂ ਦੀ ਵਾਈਫ ਹੈ ਜੀ, ਕੀ ਨਾਮ ਹੈ ਵਾਈਫ ਤੁਹਾਡੇ ਜੀ?
ਮੋਨਿਕਾ ਮਲਹੋਤਰਾ ਜੀ।
ਮਲਹੋਤਰਾ, ਸ- ਇਹ ਮੋਨਿਕਾ ਮਲਹੋਤਰਾ ਜੀ ਦੀ ਤੁਸੀਂ ਤੁਹਾਨੂੰ ਚਿਹਰਾ ਦਿਖਾ ਰਹੇ, ਜਿਹੜਾ ਆਉਣ ਵਾਲਾ ਚਿਹਰਾ ਕੌਂਸਲਰ ਦੇ ਵਿੱਚ ਕਾਂਗਰਸ ਵੱਲੋਂ ਤਿਆਰ ਕੀਤਾ ਗਿਆ ਦਿਖਾਉਣ ਨੂੰ ਲੋਕਾਂ ਦੇ ਵਿੱਚ, ਸੇਵਾ ਦੇ ਵਿੱਚ ਇਹ ਚਿਹਰਾ ਦੇਖਣ ਨੂੰ ਮਿਲੂਗਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ। ਵਿਕਾਸ ਦੀ ਗੱਲ ਕਰਾਂਗੇ ਇਲਾਕੇ ਦੇ ਵਿੱਚ, ਮਲਹੋਤਰਾ ਸਾਹਿਬ ਦਾ ਕਹਿਣਾ ਵੀ ਇਲਾਕੇ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਪਰ ਦਾਅਵੇਦਾਰ ਲੋਕੀ ਕਰ ਰਹੇ ਵੀ ਅਸੀਂ ਕਰ ਰਹੇ ਹਾਂ, ਪਰ ਇਹਨਾਂ ਦੀ ਇਹਨਾਂ ਕੋਲ ਮੂਵੀਆਂ ਹੈਗੀਆਂ ਇਲਾਕੇ ਦੇ ਵਿੱਚ ਟੋਲ ਠੀਕ ਕਰਾਉਂਦਿਆਂ ਦੀਆਂ, ਲਾਈਟਾਂ ਦਾ ਬੁਰਾ ਹਾਲ ਆ। ਉਹਨਾਂ ਨੂੰ ਕਹਾਂਗੇ ਕੀ ਲੱਗਦਾ ਵੀ ਜਲਦੀ ਹੋ ਜਾਊਗਾ ਕੰਮ, ਜਿੱਦਾਂ ਹੁਣ ਚੋਣ ਜਾਬਤਾ ਲੱਗ ਜਾਣਾ?
ਦੇਖੋ ਜੀ, ਦਸ ਤਰੀਕ ਨੂੰ ਤਾਂ ਚੋਣ ਜਾਬਤਾ ਲੱਗ ਰਿਹਾ ਜੀ, ਠੀਕ ਹੈ ਜੀ। ਸਰਕਾਰਾਂ ਨੇ ਸਾਰੀਆਂ ਗਲੀਆਂ ਪੱਟ ਤਾਂ ਦਿੱਤੀਆਂ, ਪਰ ਇਹਨਾਂ ਕੋਲ ਬਣਨੀਆਂ ਨਹੀਂ ਜੀ। ਕੀ ਦੋ ਚਾਰ ਦਿਨਾਂ ਦੇ ਵਿੱਚ ਸਾਰੀਆਂ ਗਲੀਆਂ ਬਣਵਾ ਦੇਣਗੇ? ਪੱਟ ਜ਼ਰੂਰ ਰਹੇ ਨੇ, ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਨੇ ਪੱਟ ਪੱਟ ਕੇ ਕਿ ਆਪਾਂ ਹਾਂ ਵੀ ਗਲੀਆਂ ਬਣਾਵਾਂਗੇ, ਬਣਾਵਾਂਗੇ। ਇਹ ਦੋ ਤਿੰਨ ਦਿਨਾਂ 'ਚ ਸੜਕਾਂ ਨਹੀਂ ਬਣਦੀਆਂ ਹੁੰਦੀਆਂ। ਨਾਲੇ ਸਾਢੇ ਸੱਤ ਸਾਲ ਹੋ ਗਏ ਜੀ, ਪਹਿਲਾਂ ਨਹੀਂ ਬਣਵਾਈਆਂ, ਦੋ ਚਾਰ ਦਿਨਾਂ 'ਚ ਹੀ ਕਿਉਂ ਬਣਵਾ ਰਹੇ ਹੋ ਤੁਸੀਂ? ਇਸ ਚੀਜ਼ ਦਾ ਧਿਆਨ ਦਿਓ ਨਾ ਜੀ। ਅੱਜ ਸਾਢੇ ਸੱਤ ਸਾਲ ਹੋ ਚੁੱਕੇ ਆ ਜੀ ਕਾ ਕੌਂਸਲਰ ਦੇ ਇਲੈਕਸ਼ਨਾਂ ਨੂੰ। ਸਾਢੇ ਸੱਤ ਸਾਲਾਂ ਦੇ ਵਿੱਚ ਵਾਰਡ ਦੇ ਵਿੱਚ ਕੋਈ ਇਹ ਨਹੀਂ ਪੁੱਛਣ ਆਇਆ ਕਿ ਸੜਕਾਂ ਪੱਟਣੀ ਹੈ ਜਾਂ ਬਣਨੀ ਹੈ ਜਾਂ ਟੋਇਆ ਜਾਂ ਪੈਚ ਵਰਕ ਹੈ, ਕੁਛ ਕਰਾ ਦਈਏ। ਕਿਸੇ ਨੇ ਕੁਛ ਨਹੀਂ ਕਰਾਇਆ ਜੀ। ਆਹ ਹੁਣ ਸਭ ਨੂੰ ਪਤਾ ਲੱਗ ਗਿਆ ਇਲੈਕਸ਼ਨਾਂ ਆ ਰਹੀਆਂ, ਸਭ ਆਪਣੇ ਘਰੋਂ ਨਿਕਲ ਕੇ ਸੜਕਾਂ ਐ ਪਟਵਾ ਰਹੇ ਜਿਵੇਂ ਦੋ ਦਿਨਾਂ 'ਚ ਹੀ ਬਣ ਜਾਣੀਆਂ। ਇਹ ਸਾਰੀਆਂ ਸੜਕਾਂ ਇੱਦਾਂ ਦੀਆਂ ਇੱਦਾਂ ਹੀ ਰਹਿ ਜਾਣੀਆਂ ਜੀ, ਕੁਛ ਨਹੀਂ ਬਣਨਾ, ਤੁਹਾਡੇ ਸਾਹਮਣੇ ਆ, ਦੇਖ ਲਿਓ।
ਤੁਹਾਡੇ ਕੌਂਸਲਰ ਸਾਹਿਬ ਸੀ, ਤੁਹਾਡੀ ਪਾਰਟੀ ਦੇ ਛੱਡ ਕੇ ਆਮ ਪਾਰਟੀ ਵਿੱਚ ਗਏ ਆ, ਕੀ ਲੱਗਦਾ ਵੀ ਉਹ ਦਾਅਵੇਦਾਰ ਦੁਬਾਰਾ ਬਣਨ ਦੇ ਲਾਇਕ ਲੋਕੀ ਪਸੰਦ ਕਰੂਗੇ ਉਹਨੂੰ?
ਦੇਖੋ ਜੀ, ਸਾਨੂੰ ਤਾਂ ਡਾਵਰ ਸਾਹਿਬ ਨੇ ਮੌਕਾ ਦਿੱਤਾ ਜੀ, ਸਾਡੇ ਸਾਹਮਣੇ ਤਾਂ ਕੋਈ ਵੀ ਆ ਜਾਵੇ ਜੀ, ਅਸੀਂ ਤਾਂ ਵਾਰਡ ਦੀ ਸੇਵਾ ਕਰਨ ਦੇ ਹੱਕਦਾਰ ਹਾਂ। ਸਾਨੂੰ ਨਹੀਂ ਪਤਾ ਕੋਈ ਆਵੇ, ਕੋਈ ਆ ਰਿਹਾ ਜਾਂ ਨਹੀਂ ਆ ਰਿਹਾ, ਸਾਨੂੰ ਆਪਣੇ ਬਾਰੇ ਪਤਾ ਹੈ। ਅਸੀਂ ਆਪਣੇ ਦਿਲੋਂ ਤਨ ਮਨ ਅਤੇ ਧਨ ਨਾਲ, ਠੀਕ ਹੈ, ਵਾਰਡ ਦੀ ਪੂਰੀ ਰੰਗਤ ਬਦਲ ਦਾਂਗੇ ਜੀ, ਰੰਗਤ। ਇੱਕ ਵਾਰੀ ਵਾਰਡ ਦੇ ਵਿੱਚ ਮੌਕਾ ਦਿਓ ਤਾਂ ਸਹੀ ਸਾਨੂੰ ਇੱਕ ਵਾਰੀ ਤੁਸੀਂ।
ਲੱਗਦਾ ਵੀ ਕੌਂਸਲਰ ਦੇ ਦਾਅਵੇਦਾਰ ਸਾਡੇ ਵੱਡੇ ਭਰਾ ਮਲਹੋਤਰਾ ਸਾਹਿਬ ਖੜ੍ਹੇ ਆ, ਉਹਨਾਂ ਨਾਲ ਗੱਲ ਕਰਾਂ ਵੀ ਨਵੇਂ ਨਵੇਂ ਚਿਹਰੇ ਦੇਖਣ ਨੂੰ ਮਿਲ ਰਹੇ ਆ ਕਾਂਗਰਸ ਵੱਲੋਂ। ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਹੀ ਕਹਿੰਦੇ ਜੁੜੇ, ਸਾਡੇ ਖਾਨਦਾਨੀ ਪੂਰੇ ਬਹੁਤ ਪੁਰਾਣੇ ਕਾਂਗਰਸੀ ਨਾਲ ਸਾਡੇ ਘਰ ਦੇ ਜੁੜੇ ਆ, ਕਹਿੰਦੇ ਮੈਂ ਵੀ ਉਹਨਾਂ ਦੀ ਪੀੜ੍ਹੀ 'ਤੇ ਚੱਲ ਰਿਹਾ। ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਕਿਸੇ ਨੇ ਕੁਛ ਨਹੀਂ ਕਰਾਇਆ ਜੀ। ਆਹ ਹੁਣ ਸਭ ਨੂੰ ਪਤਾ ਲੱਗ ਗਿਆ ਇਲੈਕਸ਼ਨਾਂ ਆ ਰਹੀਆਂ, ਸਭ ਆਪਣੇ ਘਰੋਂ ਨਿਕਲ ਕੇ ਸੜਕਾਂ ਐ ਪਟਵਾ ਰਹੇ ਜਿਵੇਂ ਦੋ ਦਿਨਾਂ 'ਚ ਹੀ ਬਣ ਜਾਣੀਆਂ। ਇਹ ਸਾਰੀਆਂ ਸੜਕਾਂ ਇੱਦਾਂ ਦੀਆਂ ਇੱਦਾਂ ਹੀ ਰਹਿ ਜਾਣੀਆਂ ਜੀ, ਕੁਛ ਨਹੀਂ ਬਣਨਾ, ਤੁਹਾਡੇ ਸਾਹਮਣੇ ਆ, ਦੇਖ ਲਿਓ।
ਤੁਹਾਡੇ ਕੌਂਸਲਰ ਸਾਹਿਬ ਸੀ, ਤੁਹਾਡੀ ਪਾਰਟੀ ਦੇ ਛੱਡ ਕੇ ਆਮ ਪਾਰਟੀ ਵਿੱਚ ਗਏ ਆ, ਕੀ ਲੱਗਦਾ ਵੀ ਉਹ ਦਾਅਵੇਦਾਰ ਦੁਬਾਰਾ ਬਣਨ ਦੇ ਲਾਇਕ ਲੋਕੀ ਪਸੰਦ ਕਰੂਗੇ ਉਹਨੂੰ?
ਦੇਖੋ ਜੀ, ਸਾਨੂੰ ਤਾਂ ਡਾਵਰ ਸਾਹਿਬ ਨੇ ਮੌਕਾ ਦਿੱਤਾ ਜੀ, ਸਾਡੇ ਸਾਹਮਣੇ ਤਾਂ ਕੋਈ ਵੀ ਆ ਜਾਵੇ ਜੀ, ਅਸੀਂ ਤਾਂ ਵਾਰਡ ਦੀ ਸੇਵਾ ਕਰਨ ਦੇ ਹੱਕਦਾਰ ਹਾਂ।
ਸਾਨੂੰ ਨਹੀਂ ਪਤਾ ਕੋਈ ਆਵੇ, ਕੋਈ ਆ ਰਿਹਾ ਜਾਂ ਨਹੀਂ ਆ ਰਿਹਾ, ਸਾਨੂੰ ਆਪਣੇ ਬਾਰੇ ਪਤਾ ਹੈ। ਅਸੀਂ ਆਪਣੇ ਦਿਲੋਂ ਤਨ ਮਨ ਅਤੇ ਧਨ ਨਾਲ, ਠੀਕ ਹੈ, ਵਾਰਡ ਦੀ ਪੂਰੀ ਰੰਗਤ ਬਦਲ ਦਾਂਗੇ ਜੀ, ਰੰਗਤ। ਇੱਕ ਵਾਰੀ ਵਾਰਡ ਦੇ ਵਿੱਚ ਮੌਕਾ ਦਿਓ ਤਾਂ ਸਹੀ ਸਾਨੂੰ ਇੱਕ ਵਾਰੀ ਤੁਸੀਂ।
ਲੱਗਦਾ ਵੀ ਕੌਂਸਲਰ ਦੇ ਦਾਅਵੇਦਾਰ ਸਾਡੇ ਵੱਡੇ ਭਰਾ ਮਲਹੋਤਰਾ ਸਾਹਿਬ ਖੜ੍ਹੇ ਆ, ਉਹਨਾਂ ਨਾਲ ਗੱਲ ਕਰਾਂ ਵੀ ਨਵੇਂ ਨਵੇਂ ਚਿਹਰੇ ਦੇਖਣ ਨੂੰ ਮਿਲ ਰਹੇ ਆ ਕਾਂਗਰਸ ਵੱਲੋਂ। ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਕਹਿੰਦੇ ਜੁੜੇ, ਸਾਡੇ ਖਾਨਦਾਨੀ ਪੂਰੇ ਬਹੁਤ ਪੁਰਾਣੇ ਕਾਂਗਰਸੀ ਨਾਲ ਸਾਡੇ ਘਰ ਦੇ ਜੁੜੇ ਆ। ਕਹਿੰਦੇ ਮੈਂ ਵੀ ਉਹਨਾਂ ਦੀ ਪੀੜ੍ਹੀ 'ਤੇ ਚੱਲ ਰਿਹਾ। ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਆਪਣੇ ਵੱਲੋਂ ਤੁਹਾਨੂੰ?
ਬਾ ਇਹਨਾਂ 'ਤੇ ਸੱਤਾਧਾਰੀ ਸਰਕਾਰ ਤੋਂ ਇੱਕ ਵਾਰੀ ਹੱਥ ਚੱਕ ਕੇ ਜਿਹੜੀਆਂ ਮੌਜੂਦਾ ਪਾਰਟੀਆਂ ਨੇ, ਕਾਂਗਰਸ ਪਾਰਟੀ ਦੇ ਉੱਪਰ ਇੱਕ ਵਾਰੀ ਵਿਸ਼ਵਾਸ ਜਤਾਓ ਜੀ। ਤੁਹਾਡਾ ਪਹਿਲਾਂ ਵੀ ਤੁਸੀਂ ਦੇਖੋ ਕਿੰਨੇ ਕੰਮ ਹੋਏ ਹੈ। ਇਹਨਾਂ ਨੂੰ ਤਾਂ ਬਸ ਮੌਕਾ ਦੇ ਦਿੱਤਾ ਤੁਸੀਂ ਪੰਜ ਪੰਜ ਸਾਲ ਦਾ, ਇਹ ਦੁਬਾਰਾ ਥੋੜ੍ਹੀ ਨਜ਼ਰ ਆਉਣੇ ਹੈ ਜੀ ਤੁਹਾਨੂੰ। ਇਹ ਸਭ ਦੁਬਾਰਾ ਤੁਹਾਨੂੰ ਨਜ਼ਰ ਨਹੀਂ ਆਉਣੇ ਜਿਹੜੇ ਝਾੜੂ ਵਾਲੇ ਹੈ ਜਾਂ ਕੋਈ ਵੀ ਹੈ। ਇਹ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦਿਓ ਇੱਕ ਵਾਰੀ, ਤੁਹਾਨੂੰ ਦਿਖਾਵਾਂਗੇ ਦੁਬਾਰਾ ਕਿੱਦਾਂ ਵਾਰਡ ਦੀ ਨੁਹਾਰ ਬਦਲਦੀ ਹੈ ਜੀ।
ਮੇਅਰ ਬਣੂਗਾ?
ਬਿਲਕੁਲ ਬਣੂਗਾ ਜੀ, ਕਿਉਂ ਨਹੀਂ ਬਣੂਗਾ ਜੀ, ਬਿਲਕੁਲ ਮੇਅਰ ਬਣਾਵਾਂਗੇ ਜੀ।
ਮੇਅਰ ਬਣੂਗਾ?
ਬਿਲਕੁਲ ਬਣੇਗਾ ਜੀ।
ਇਲਾਕੇ ਦੇ ਵਿੱਚ ਗੱਲਬਾਤ ਕੀਤੀ ਕਿ ਮਲਹੋਤਰਾ ਸਾਹਿਬ ਨਾਲ, ਉਹਨਾਂ ਨੇ ਪੂਰਾ ਦੱਸਿਆ ਵੀ ਇਲਾਕੇ ਦੇ ਵਿੱਚ ਅਸੀਂ ਪੂਰਾ ਵਿਕਾਸ ਦੇ ਕੰਮ ਬਹੁਤ ਜ਼ਿਆਦਾ ਹੋਏ ਨਹੀਂ ਇਲਾਕੇ ਦੇ ਵਿੱਚ, ਵੀ ਮੈਨੂੰ ਮਲਹੋਤਰਾ ਜਾਂ ਮੇਰੀ ਸਾਨੂੰ ਮਲਹੋਤਰਾ ਮੌਕਾ ਮਿਲਦਾ ਪਾਰਟੀ ਦੀ ਸੇਵਾ ਕਰਨ ਦਾ, ਲੋਕਾਂ ਨੇ ਸਾਨੂੰ ਪਿਆਰ ਕੀਤਾ ਤਾਂ ਅਸੀਂ ਪਰ ਜ਼ਰੂਰ ਵਿਕਾਸ ਦੇ ਕੰਮ ਕਿਹੜੇ ਕਿਹੜੇ ਆ।